ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ्रेट ਕਰਨ ਵਾਸਤੇ ਸਾਨੂੰ ਆਏ ਨੇ ਕੋ ਸਾਨੂੰ ਡਰ ਖੋਫ ਨਾ ਇਹਦਾ ਤਾਂ ਨਾ ਇਹਦੀ ਸਰਕਾਰ ਦਾ ਨਾ ਇਹਦੀ ਕੈਬਨਿਟ ਦਾ ਉਹ ਜਸ ਟਾਈਮ ਨਸ਼ੇ ਵਿੱਚ ਤੂਰ ਹੈ ਇਹ ਤਾਕਤ ਦੇ ਨਸ਼ੇ ਵਿੱਚ ਤੂਰ ਪਰਸਨਲਾਈਜ਼ਡ ਅਟੈਕ ਬਚਿਆਂ ਤੱਕੇ ਬੰਦਾ ਆਇਆ ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ ਹੈ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰਦੇ ਹੋ ਬੱਚਿਆਂ ਤੱਕ ਪਹੁੰਚ ਰਹੇ ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਜੀ ਤੇਰਾ ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜੰਗਾ ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਨੇ ਜੋ ਤੂੰ ਕਰਨਾ ਹੈ ਜੋ ਤੇਰੇ ਤੌਰ ਤਰੀਕੇ ਨੇ ਜੇ ਅਸੀਂ ਵੀ ਉਹੀ ਖੋਲ ਲਏ ਜੇ ਤੇਰੇ ਲੈਵਲ ਤੇ ਕਾਂਗਰਸ ਤੇ ਜਾਂ ਆਪੋਜੀਸ਼ਨ ਦੇ ਐਮ ਐਲ ਏਜ਼ ਆ ਗਏ ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾ ਐਂਡ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਹੈ ਇਹ ਗੱਲ ਠੀਕ ਹੈ ਕਿ ਮੁੱਖ ਮੰਤਰੀ ਨੂੰ ਪਤਾ ਹੈ ਕਿ ਹਾਊਸ ਦੇ ਵਿੱਚ ਕਈ ਗੱਲ ਜਿਹੜੀ ਹੈ ਉਹਦੀ ਕਚਹਿਰੀਆਂ ਕੌਗਨੀਸ਼ੈਂਸ ਨਹੀਂ ਲੈ ਸਕਦੀ ਤੋਨੇ ਉੱਥੇ ਇਹ ਗੱਲ ਕੀਤੀ ਕਿ ਮੈਨੂੰ ਐ ਲੱਗ ਰਿਹਾ ਕਿ ਇਹਨੂੰ ਦੌਰਾ ਪੈ ਰਿਹਾ ਤੇ ਇਹਨੂੰ ਐ ਕਰੋ ਕੋ ਜੁੱਤੀ ਲਾਓ ਤੇ ਇਹਨੂੰ ਇਹਦੇ ਮੂੰਹ ਨਾਲ ਲਾਓ ਇਹਨੂੰ ਸੰਘਾਓ ਜੁੱਤੀ ਨੂੰ ਜਿਹੜਾ ਪੰਜਾਬ ਦਾ ਇੱਕ ਪੁਰਾਣਾ ਇੱਕ ਬਹੁਤ ਹੀ ਅਫਸੋਸਨਾਕ ਇਸ ਕਿਸਮ ਦੀ ਬੋਲੀ ਬੋਲੀ ਜਾਂਦੀ ਹੈ ਅਸੀਂ ਕੱਲ ਹੀ ਸ਼ਾਮ ਸਪੀਕਰ ਪੰਜਾਬ ਅਸੈਂਬਲੀ ਨੂੰ ਪ੍ਰਿਵਿਲੇਜ ਮੋਸ਼ਨ ਚੀਫ ਮਿਨਿਸਟਰ ਦੇ ਖਿਲਾਫ ਦਿੱਤਾ ਆਸ ਉਮੀਦ ਤੇ ਸਾਨੂੰ ਇਹ ਸਬੰਧੂ ਸਪੀਕਰ ਤੋਂ ਹੈ ਕੋਈ ਨਹੀਂ ਕਿਉਂਕਿ ਕੱਲ ਵੀ ਤੁਸੀਂ ਵੇਖੋ ਕਸਟੋਡੀਅਨ ਆਫ ਦੀ ਹਾਊਸ ਚੀਫ ਮਿਨਿਸਟਰ ਸਪੀਕਰ ਹੁੰਦੇ ਨੇ ਬਟ ਸਪੀਕਰ ਡਾਇਰੈਕਸ਼ਨਸ ਥੱਲੋਂ ਚੀਫ ਮਿਨਿਸਟਰ ਕੋ ਲੈ ਰਹੇ ਸੀ ਹਾਊਸ ਨੂੰ ਕਿਸ ਤਰ੍ਹਾਂ ਰਾਨ ਕਰਨਾ ਹੈ ਕਿਨੂੰ ਮੌਕਾ ਦੇਣਾ ਹੈ ਕਿਨੂੰ ਨਹੀਂ ਦੇਣਾ ਤੇ ਜਿਹੜਾ ਤੌਰ ਤਰੀਕਾ ਭਗਵੰਤ ਮਾਨ ਨੇ ਅਡਾਪਟ ਕੀਤਾ ਹੈ ਪਹਿਲੀ ਵਾਰ ਇਹ ਗੱਲ ਵੀ ਉਹਨੇ ਕਹੀ ਕਿ ਮੈਂ ਪਹਿਲੀ ਵਾਰ ਚੀਮਸਟ ਇਹੋ ਜਿਹਾ ਤੋਹਫਾ ਦੇਗਾ ਜਿਹੜਾ 75 ਸਾਲਾਂ ਚ ਕਿਸੇ ਵੀ ਸਟੇਟ ਅਸੈਂਬਲੀ ਦੇ ਵਿੱਚ ਅੱਗੇ ਮੁੱਖ ਮੰਤਰੀ ਦੇ ਨਾਂ ਦਿੱਤਾ ਹੋਏ ਕਿ ਉਹਨਾਂ ਇੱਕ ਤਾਲਾ ਜਿਹੜਾ ਲਿਫਾਫੇ ਚ ਪਾ ਕੇ ਸਪੀਕਰ ਨੂੰ ਕਿਹਾ ਖੋਲ ਕੇ ਵਿਖਾਓ ਤੇ ਵਿਧਾਨ ਸਭਾ ਨੂੰ ਲੋਕ ਕਰ ਦਿਓ ਤੋ ਇਹ ਅਸੀਂ ਕੰਡਮ ਕਰਦੇ ਹਾਂ ਕਿ ਅਸੀਂ ਕੋਈ ਬੰਦੂ ਇਥੇ ਹੈ ਨਹੀਂ ਕਿ ਜੇ ਤੁਸੀਂ ਸਮਝੋ ਕਿ ਬੰਦੂ ਮਜ਼ਦੂਰਾ ਵਰਗਾ ਪੰਜਾਬ ਦੇ ਐਮ ਐਲ ਏ ਜੀ ਨੂੰ ਵਿਧਾਨ ਸਭਾ ਬੰਦ ਕਰਕੇ ਕਿ ਤੁਸੀਂ ਜਿਸ ਮਰਜ਼ੀ ਢੰਗ ਦੇ ਨਾਲ ਕੰਟਰੋਲ ਕਰ ਸਕੋਗੇ ਨਾਲ ਹੀ ਮੈਂ ਤੁਹਾਨੂੰ ਇੱਕ ਬੜੀ ਇੰਪੋਰਟੈਂਟ ਗੱਲ ਦੱਸਣਾ ਚਾਹਨਾ ਕਿ ਜੋ ਕੁਝ ਹੋਇਆ ਇਹਨੂੰ ਅਸੀਂ ਕੰਡਮਨ ਕਰਨੇ ਆ ਕਿ ਸਾਰਾ ਹੀ ਬਿਜ਼ਨਸ ਹਾਊਸ ਦਾ ਪੈਰ ਉੱਤੇ ਸਪੀਕਰ ਨੇ ਚੀਮਿੰਸਟਰ ਦੇ ਏਸ਼ ਡਰਾਮੇ ਵਾਸਤੇ ਬਦਲੇ ਪਹਿਲੇ ਇਥੇ ਇੱਕ ਕੁਐਸਚਨ ਆਰ ਤੁਹਾਨੂੰ ਪਤਾ ਸਾਰਿਆਂ ਨੂੰ ਕੁਐਸਚਨ ਆਰ ਹੋਣਾ ਸੀ ਸਾਨੂੰ ਜਿਹੜਾ ਅਫੀਸ਼ੀਅਲ bizness ਆਇਆ ਉਹਦੇ ਵਿੱਚ ਪਹਿਲੇ ਕੁਐਸਚਨਰ ਸੀ ਫਿਰ ਜ਼ੀਰੋ ਆਰ ਹੋਣਾ ਸੀ ਫਿਰ ਸਭ ਤੋਂ ਵੱਡੀ ਗੱਲ ਹੈ ਆ ਤੁਸੀਂ ਵੇਖੋ ਅਡਜਾਇਨਮੈਂਟ ਮੋਸ਼ਨ ਅਸੀਂ ਕਿਸਾਨਾਂ ਦੇ ਮੁੱਦੇ ਤੇ ਤੇ ਵਿਸ਼ੇਸ਼ ਤੌਰ MSP ਦੇ ਮੁੱਦੇ ਤੇ ਕਿ ਡਾਕਟਰ ਸੁਆਮੀ ਨਾਥਨ ਜੀ ਜਿਹੜਾ ਫਾਰਮੂਲਾ ਹੈ C2 50% ਉਹ ਵਾਦਾ ਜਿਹੜਾ ਕੇਜਰੀਵਾਲ ਨੇ ਤੇ ਭਗਵੰਤ ਨੇ ਤੇ ਨਾਲ ਹੀ ਇਹਨਾਂ ਦੀ ਮਿਨਿਸਟਰ ਅਨਮੋਲ ਗਗਨ ਮਾਨ ਜੀ ਨੇ ਕੀਤਾ ਉਹ ਵਾਅਦੇ ਦੀ ਅਸੀਂ ਗੱਲ ਇੱਥੇ ਡਿਜਰਨਮੈਂਟ ਮੋਸ਼ਨ ਆ ਕਲੀਅਰ ਕਰਤੀ ਪਰ ਸਕਦੇ ਹੂ ਕਿ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਚਰਚਾ ਜਿਹੜੇ ਬਾਰਡਰਾਂ ਤੇ ਬੈਠੇ ਕਿਸਾਨਾਂ ਦੀ ਜਿਨ੍ਹਾਂ ਦੇ ਕਤਲ ਹੋਏ ਨੇ ਜਿਨ੍ਹਾਂ ਨੂੰ ਗੋਲੀਆਂ ਵਜੀਆਂ ਨੇ ਜਿਹੜੇ ਫੱਟੜ ਹੋਏ ਨੇ ਵਿਸ਼ੇਸ਼ ਤੌਰ ਭਗਵੰਤ ਮਾਨ ਦਾ ਰੋਲ ਕਿਸਾਨ ਯੂਨੀਅਨਸ ਦੇ ਵਿੱਚ ਪਾੜ ਪਾਣੀ ਉਹਨਾਂ ਦੀ ਮੂਵਮੈਂਟ ਨੂੰ ਕਮਜ਼ੋਰ ਕਰਨਾ ਸੈਂਟਰ ਨਾਲ ਰਲ ਕੇ ਆਪਣੇ ਕਿਸਾਨਾਂ ਨੂੰ ਪ੍ਰੋਟੈਕਟ ਨਾ ਕਰਨਾ ਪੰਜਾਬ ਪੁਲਿਸ 1 ਕਿਲੋਮੀਟਰ ਪਛਾੜ ਰਣੀ ਅੰਦਾ ਤੁੰਦ ਲਗਾਤਾਰ ਰਫਤਾ 10 ਦਿਨ ਟਾਇਰ ਗੈਸ ਸ਼ੈਲਜ਼ ਗੋੜੀਆਂ ਦੇ ਨਾਲ ਦੁਨਾਲੀਆਂ ਦਾ ਪੈਰਟਸ ਦੇ ਨਾਲ ਜਿਹੜਾ ਹਰਿਆਣਾ ਫਾਇਰ ਕਰਦਾ ਰਿਹਾ ਤੇ ਸ਼ੁਭ ਕਰਨ ਦੀ ਮੌਤ ਤੋਂ ਬਾਅਦ ਇੱਕ ਜ਼ੀਰੋ ਐਫ ਆਈ ਆਰ ਜਿਹਦੇ ਵਿੱਚ ਨਾ ਹੀ ਕਿਸੇ ਦਾ ਹੈ ਨਹੀਂ ਤੇ ਫਰਸਟ ਸਪੀਕਰ ਸੀਐਮ ਬਣ ਗਿਆ ਇਹਨਾਂ ਨੇ ਜਾਣਬੁੱਝ ਕੇ ਇੱਕ ਪਲਾਨ ਕੀਤਾ ਕਿ ਕਿਸਾਨਾਂ ਦੇ ਮੁੱਦੇ এমਪਲੋਇਜ਼ ਦੇ ਮੁੱਦੇ ਸਾਡੇ ਦਲਿਤ ਵੀਰਾਂ ਦੇ ਮੁੱਦੇ ਸਾਡੇ ਸਰਕਾਰੀ ਕਰਮਚਾਰੀਆਂ ਦੇ ਮੁੱਦੇ ਇਹ ਸਾਰੇ ਤੇ ਲੇਡੀਜ਼ ਦੇ ਮੁੱਦੇ ਜਿਹੜੇ ਜਿਹੜਾ ਹਜ਼ਾਰ ਰੁਪਏ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਇਹਨਾਂ ਨੂੰ ਪਤਾ ਸੀ ਸਾਰੇ ਇੱਥੇ ਚੁੱਕੇ ਜਾਣਗੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਮੁਤਾਬਕ ਜੋ ਤੌਰ ਤਰੀਕਾ ਜੋ ਬੋਲੀ ਦਾ ਇਸਤੇਮਾਲ ਜੋ ਥ੍ਰੈਟਸ ਦਾ ਇਸਤੇਮਾਲ ਹਰ ਕੁਲੀਗ ਨੂੰ ਤੇਰੀ ਬੇਰੀ ਫਾਈਲ ਤਿਆਰ ਪਈ ਅਸੀਂ 20 ਵਾਰ ਕਿਹਾ ਭਗਵੰਤ ਮਾਨ ਜੀ ਆਪਣਾ ਰਾਂਝਾ ਰਾਜੀ ਕਰੋ ਹਰ ਸਾਥੀ ਇੱਥੇ ਹਰ ਚੀਜ਼ ਫੇਸ ਕਰਨ ਨੂੰ ਤਿਆਰ ਹੈ ਤੁਸੀਂ ਨਦੀਆਂ ਗਿੱਦੇ ਭੁੱਕੀਆਂ ਨਾ ਛਡੋ ਜੋ ਕੁਝ ਕਰਨਾ ਹੈ ਤੁਸੀਂ ਕਰੋ ਤੁਹਾਨੂੰ ਰੋਕਿਆ ਕਿਸੇ ਨੇ ਨਹੀਂ ਪਰ ਇਹ ਤੌਰ ਤਰੀਕਾ ਬਿਲਕੁਲ ਕੰਡੈਮਨਿਬਲ ਹੈ ਸਖਤ ਸ਼ਬਦਾਂ ਦੇ ਵਿੱਚ ਅਸੀਂ ਇਸ ਨੂੰ ਕੰਡੈਮਨ ਕਰ ਰਹੇ ਹਾਂ ਕੱਲ ਜਿਸ ਲੈਵਲ ਤੱਕ ਇਹ ਹਾਊਸ ਦੀ ਪ੍ਰोसीडिंग ਤੁਸੀਂ ਵੇਖਿਆ ਸ਼ਰਮਸਾਰ ਕਿਸੇ ਨੇ 75 ਸਾਲਾਂ ਨਾਲ ਇਹਨਾਂ ਲੋਅਰ ਲੈਵਲ ਤੇ ਆ ਕੇ ਡਿਬੇਟ ਐਂਡ ਵਿਸ਼ੇਸ਼ਤੌਰ ਮੁੱਖ ਮੰਤਰੀ ਇਹ ਕ੍ਰੋਸ ਸੀ ਫਲੋਰ ਜੇ ਸਹੀ ਮੈਨੇਚ ਵੇਖੋ ਤੇ ਡਿਸਕਵালিਫਿਕੇਸ਼ਨ ਭਗਵੰਤੀ ਹੋਣੀ ਚਾਹੀਦੀ ਹੈ ਕਿਉਂਕਿ ਜਿਹੜਾ ਉਹਨੇ ਫਲੋਰ ਕ੍ਰੋਸ ਕੀਤਾ ਇਹਨੂੰ ਪਾਰਲੀਮੈਂਟਰੀ ਇਹਦੇ ਡੈਮੋਕ੍ਰੇਸੀ ਚ ਕਿਹਾ ਜਾਂਦਾ ਕ੍ਰੋਸਿੰਗ ਦ ਫਲੋਰ ਉਹ ਆਪਣੀ ਕੁਰਸੀ ਛੱਡ ਕੇ ਆਪੋਜੀਸ਼ਨ ਵਾਲੇ ਪਾਸੇ ਜਿਸ ਤਰ੍ਹਾਂ ਫਿਜ਼ੀਕਲੀ ਥ्रेट ਕਰਨ ਵਾਸਤੇ ਸਾਨੂੰ ਆਏ ਨੇ ਕੋ ਸਾਨੂੰ ਡਰ ਖੋਫ ਨਾਏ ਦਾ ਤੇ ਨਾਏ ਦੀ ਇਹਦੀ ਸਰਕਾਰ ਦਾ ਨਾਏ ਦੀ ਕੈਬਨਿਟ ਦਾ ਉਹ ਜਸਟ ਟਾਈਮ ਨਸ਼ੇ ਵਿੱਚ ਤੂਰ ਹੈ ਇਹ ਤਾਕਤ ਦੇ ਨਸ਼ੇ ਵਿੱਚ ਤੂਰ ਪਰਸਨਲਾਈਜ਼ਡ ਅਟੈਕ ਬੱਚਿਆਂ ਤੱਕ ਕੇ ਬੰਦਾ ਆਇਆ ਵੇਖੋ ਸਾਰਿਆਂ ਨੂੰ ਅਫਸੋਸ ਦੀ ਗੱਲ ਹੈ ਤੁਸੀਂ ਕਿਸੇ ਬੰਦੇ ਨਾਲ ਗੱਲ ਕਰਨੀ ਲੜਾਈ ਜਿਹੜੀ ਮੈਨ ਟੂ ਮੈਨ ਹੁੰਦੀ ਤੁਸੀਂ ਕਰਦੇ ਹੋ ਤੁਸੀਂ ਬੱਚਿਆਂ ਤੱਕ ਪਹੁੰਚ ਰਹੇ ਤੇ ਜੇ ਬੱਚਿਆਂ ਵਾਲਾ ਕੰਮ ਹੀ ਖੋਲ ਲਿਆ ਭਗਵੰਤ ਮਾਨ ਦੀ ਤੇਰਾ ਤੇ ਸਾਰੀ ਦੁਨੀਆ ਵਿੱਚ ਤੂੰ ਸ਼ਰਮਸਾਰ ਹੋ ਜਾਵੇਂਗਾ ਜੇ ਤੇਰੇ ਕੀਤੇ ਹੋਏ ਕਾਰਨਾਮੇ ਜਿਹੜੇ ਜੋ ਤੂੰ ਕਰਨਾ ਜੋ ਤੇਰੇ ਤੌਰ ਤਰੀਕੇ ਨੇ ਜੇ ਅਸੀਂ ਵੀ ਉਹੀ ਖੋਲ ਜੇ ਤੇਰੇ ਲੈਵਲ ਤੇ ਕਾਂਗਰਸ ਦੇ ਜਾਂ اپੋਜੀਸ਼ਨ ਦੇ ਐਮ ਐਲ ਏਜ਼ ਆ ਗਏ ਤੇ ਮੇਰਾ ਖਿਆਲ ਹੈ ਕਿ ਸਾਰੇ ਲੋਕਾਂ ਵਾਸਤੇ ਇੱਕ ਬਹੁਤ ਮਾੜਾ ਟ੍ਰੈਂਡ ਅਸੀਂ ਸੈੱਟ ਕਰਾ ਅਸੀਂ ਆਪਣੇ ਆਪ ਤੇ ਪੂਰਾ ਕੰਟਰੋਲ ਰੱਖਿਆ ਸੰਜਮ ਰੱਖਿਆ ਮੈਂ ਆਪਣੇ ਸਾਰੇ ਕਲੀਗਜ਼ ਨੂੰ ਇਸ ਗੱਲ ਦਾ ਸ਼ੁਕਰੀਆਦਾਬ ਹੀ ਕਰਨਾ ਚਾਹੁੰਦਾ ਕਿ ਅਸੀਂ ਆਪਣੀ ਲਕਸ਼ਮਣ ਰੇਖਾ 'ਚ ਰਹੇ ਹਾਂ